ਅੱਜ ਸੰਗਰਾਂਦ ਦੇ ਮੌਕੇ ਤੇ ਸੰਤ ਇੱਕ ਸੌ ਅੱਠ ਸੰਤ ਸਰਵਣਦਾਸ ਜੀ ਮਹਾਰਾਜ, ਡੇਰਾ ਸੱਚਖੰਡ ਬੱਲਾਂ, ਗੱਦੀ ਨਸ਼ੀਨ ਇੱਕ ਸੌ ਅੱਠ ਸੰਤ ਮਹਾਰਾਜ ਨਿਰੰਜਨ ਦਾਸ ਜੀ ਮਹਾਰਾਜ ਜੀ ਦੇ ਅੱਜ ਦਰਸ਼ਨ ਕੀਤੇ ਔਰ ਜਿੱਥੇ ਸੰਗਤਾਂ ਦਾ ਆਸ਼ੀਰਵਾਦ ਲਿਆ, ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਨੂੰ ਸਰਵਣ ਕੀਤਾ, ਲੰਗਰ ਛਕੇ ਆ, ਪ੍ਰਸ਼ਾਦੇ ਛਕੇ ਆ, ਉੱਥੇ ਨਾਲ ਹੀ ਸ਼੍ਰੀ ਗੁਰੂ ਰਵਿਦਾਸ ਸੀਰ ਗੋਵਰਧਨਪੁਰ ਜਿਹੜਾ ਟਰਸਟ ਹੈ, ਉਹ ਕਮੇਟੀ ਸਾਰਿਆਂ ਨਾਲ ਵਿਚਾਰ ਚਰਚਾ ਹੋਈ ਆ ਕਿ ਸਾਢੇ ਛੇ ਸੌ ਸਾਲਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਵੀਹ ਸੌ ਸਤਾਈ ਦੇ ਵਿੱਚ ਆ ਰਿਹਾ ਹੈ, ਅੱਜ ਤੋਂ ਸੋਲਾਂ ਮਹੀਨਿਆਂ ਬਾਅਦ। ਸੋਲਾਂ ਮਹੀਨਿਆਂ ਤੋਂ ਬਾਅਦ ਜਿਹੜੀ ਇੱਕ ਬਹੁਤ ਵੱਡਾ ਵਿਸ਼ਾਲ ਸੰਸਾਰ ਪੱਧਰੀ ਗੁਰੂ ਪੁਰਬ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਪੰਜਾਹਵੇਂ ਜਨਮ ਦਿਹਾੜੇ ਨੂੰ ਮੁੱਖ ਰੱਖ ਕੇ ਉਹ ਮਨਾਇਆ ਜਾਣਾ ਸੀਰ ਗੋਵਰਧਨਪੁਰ ਬਨਾਰਸ ਦੀ ਧਰਤੀ ਤੇ। ਔਰ ਟਰਸਟ ਵੱਲੋਂ ਔਰ ਸੀਰ ਗੋਵਰਧਨਪੁਰ ਜਿਹੜੀ ਕਮੇਟੀ ਹੈਗੀ, ਟਰਸਟ ਹੈਗਾ ਆ, ਉਹਨਾਂ ਸਮੁੱਚੀ ਬੈਠ ਕੇ ਚਿੰਤਨ ਮੰਥਨ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਵੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਸਾਢੇ ਛੇ ਸੌ ਸਾਲਾ ਗੁਰਪੁਰਬ ਹੈ, ਉਹ ਪੰਜਾਬ ਸਰਕਾਰ ਵੱਲੋਂ ਔਰ ਇੱਥੋਂ ਦੀਆਂ ਸਾਰੇ ਸੰਤ ਸਮਾਜ ਵੱਲੋਂ ਔਰ ਸਮੁੱਚੀਆਂ ਸਮਾਜਿਕ ਸ਼ਖਸੀਅਤਾਂ ਵੱਲੋਂ ਇੱਕ ਮੰਚ ਤੇ ਮਨਾਇਆ ਜਾਣਾ ਚਾਹੀਦਾ। ਮੈਂ ਡੇਰਾ ਸੱਚਖੰਡ ਫਲ ਬੱਲਾਂ ਟਰਸਟ ਤੋਂ ਜਿਹੜੇ ਇਹ ਗੱਲਬਾਤ ਸਾਡੇ ਸਾਹਮਣੇ ਆਈ ਆ, ਇਹਨੂੰ ਮੈਂ ਪੰਜਾਬ ਸਰਕਾਰ ਤੱਕ ਪੁੱਜਦਾ ਕਰਾਂਗਾ ਔਰ ਇਸ ਸੰਬੰਧ ਦੇ ਵਿੱਚ ਜਿਹੜੀਆਂ ਚਾਰਜੋਈਆਂ ਉਪਰਾਲੇ ਆ, ਇਹ ਅਸੀਂ ਪੰਜਾਬ ਸਰਕਾਰ ਵੱਲੋਂ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਇਹਦੇ ਨਾਲ ਹੀ ਅੱਜ ਡੇਰਾ ਸੱਚਖੰਡ ਬੱਲਾਂ ਟਰਸਟ ਵੱਲੋਂ ਜਿਹੜਾ ਇੱਥੋਂ ਦੇ ਪ੍ਰਬੰਧਕ ਨੇ, ਮੇਰੇ ਧਿਆਨ ਵਿੱਚ ਇਹ ਲਿਆਂਦਾ ਗਿਆ ਆ ਕਿ ਪੱਚੀ ਕਰੋੜ ਰੁਪਇਆ ਜਿਹੜਾ ਕਿ ਸਰਕਾਰ ਦੇ ਖਾਤੇ 'ਚ, ਡਿਪਟੀ ਕਮਿਸ਼ਨਰ ਦੇ ਖਾਤੇ 'ਚ ਆ ਚੁੱਕਾ ਆ, ਜਿਹਦੇ ਲਈ ਇੱਕ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਵੱਡਾ ਅਧਿਐਨ ਕੇਂਦਰ ਕਾਇਮ ਹੋਣਾ ਸੀ, ਉਹ ਫਾਈਲ ਦਾ ਹਲੇ ਇੱਥੋਂ ਕੋਈ ਖੁਰਾ ਖੋਜ ਨਹੀਂ ਲੱਭ ਰਿਹਾ। ਮੈਂ ਡੇਰਾ ਸੱਚਖੰਡ ਬੱਲਾਂ ਮਹਾਰਾਜ ਜੀ ਨੂੰ, ਸੰਗਤਾਂ ਨੂੰ ਔਰ ਕਮੇਟੀ ਨੂੰ, ਟਰਸਟ ਨੂੰ ਇਹ ਭਰੋਸਾ ਦਵਾਇਆ ਆ ਕਿ ਅਸੀਂ ਆਉਣੇ ਵਾਲੇ ਦਸਾਂ ਦਿਨਾਂ ਦੇ ਵਿੱਚ ਇਸ ਸੰਬੰਧ ਦੇ ਵਿੱਚ ਕਮਿਸ਼ਨ ਵੱਲੋਂ, ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਵੱਲੋਂ ਅਸੀਂ ਇਹਦੀ ਰਿਪੋਰਟ ਮੰਗਾਂਗੇ ਔਰ ਰਿਪੋਰਟ ਮੰਗ ਕੇ ਜਿਹੜਾ ਇਹ ਵੀ ਜਿਹੜਾ ਕਾਰਜ ਆ, ਇਹਨੂੰ ਵੀ ਨੇਪਰੇ ਚਾੜਿਆ ਜਾਏਗਾ। ਧੰਨਵਾਦ।